C-Section ਤੋਂ ਬਾਅਦ ਔਰਤਾਂ ਨੂੰ ਕਿਉਂ ਹੁੰਦੀ ਹੈ ਆ ਪਰੇਸ਼ਾਨੀ? ਕਿਉਂ ਰਹਿੰਦਾ ਹੈ ਹਮੇਸ਼ਾ ਕਮਰ ਦੇ ਵਿੱਚ ਦਰਦ? ਤੁਸੀਂ ਵੀ ਬਣਾ ਸਕਦੇ ਹੋ ਆ ਪਾਊਡਰ, ਛੇਤੀ ਹੀ ਮਿਲੇਗੀ ਦਰਦ ਤੋਂ ਰਾਹਤ। ਔਰਤ ਹੋਵੇ ਜਾਂ ਫਿਰ ਮਰਦ, C-Section ਤੋਂ ਬਾਅਦ ਹਮੇਸ਼ਾ ਉਹਨਾਂ ਦੇ ਕਮਰ ਦੇ ਵਿੱਚ ਦਰਦ ਰਹਿੰਦਾ ਹੈ। ਆਖਿਰ ਇਹ ਦਰਦ ਕਿਉਂ ਰਹਿੰਦਾ ਹੈ? ਖਾਸ ਕਰਕੇ ਔਰਤਾਂ ਦੇ ਵਿੱਚ ਡਿਲੀਵਰੀ ਤੋਂ ਬਾਅਦ ਜਾਂ ਫਿਰ ਕੋਈ ਵੀ C-Section operate ਹੁੰਦਾ ਹੈ ਤਾਂ ਇਹ ਦਰਦ ਹਮੇਸ਼ਾ ਲਈ ਬਣਿਆ ਰਹਿੰਦਾ ਹੈਗਾ, ਕਾਫੀ ਪਰੇਸ਼ਾਨੀ ਹੁੰਦੀ ਹੈ। ਤਾਂ ਕੁਝ ਘਰੇਲੂ ਨੁਸਖੇ ਦੇ ਰਾਹੀਂ ਇਹ ਪਾਊਡਰ ਜਿਹੜਾ ਕਿ ਤਿਆਰ ਕੀਤਾ ਜਾਂਦਾ ਹੈਗਾ, ਉਹ ਕਿਹੜਾ ਪਾਊਡਰ ਹੈ ਕਿ ਕੁਝ ਤੁਸੀਂ ਬਣਾ ਸਕਦੇ ਹੋ ਇਸ ਪਾਊਡਰ ਦੇ ਵਿੱਚ ਮਿਲਾ ਕੇ, ਤਾਂ ਤੁਹਾਨੂੰ ਛੇਤੀ ਹੀ ਆਰਾਮ ਮਿਲ ਸਕਦਾ ਹੈ। ਤਾਂ ਦੱਸ ਦਈਏ ਕਿ ਅ, ਕਮਰ ਦਾ ਦਰਦ ਆਮ ਤੌਰ ਦੇ ਉੱਤੇ ਮਰਦਾਂ ਅਤੇ ਔਰਤਾਂ ਦੋਵਾਂ ਨੂੰ ਹੋ ਸਕਦਾ ਹੈ। ਇਸ ਦੇ ਕਾਰਨ ਪੋਸ਼ਣ ਦੀ ਕਮੀ, ਗਲਤ ਭਾਰੀ ਕੰਮ ਕਰਨਾ ਜਾਂ ਫਿਰ ਹੋਰ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਨੇ। ਪਰ ਡਿਲੀਵਰੀ ਤੋਂ ਬਾਅਦ ਔਰਤਾਂ, ਖਾਸ ਕਰਕੇ ਜਿਨ੍ਹਾਂ ਦਾ ਸਿਜ਼ੇਰੀਅਨ ਆਪਰੇਸ਼ਨ ਹੋਇਆ ਹੁੰਦਾ ਹੈ, ਉਹਨਾਂ ਨੂੰ ਕਮਰ ਦਰਦ ਦੀ ਸਮੱਸਿਆ ਵੱਧ ਪਰੇਸ਼ਾਨ ਕਰਦੀ ਹੈ। ਡਾਕਟਰਾਂ ਦੇ ਮੁਤਾਬਕ ਆਪਰੇਸ਼ਨ ਦੇ ਦੌਰਾਨ ਰੀੜ੍ਹ ਦੀ ਹੱਡੀ ਦੇ ਵਿੱਚ ਦਿੱਤਾ ਜਾਣ ਵਾਲਾ ਜਿਹੜਾ ਕਿ ਇੰਜੈਕਸ਼ਨ ਹੁੰਦਾ ਹੈ, ਜਿਸ ਦਾ ਨਾਮ ਐਨੈਸਥੀਸੀਆ ਦਾ ਇੰਜੈਕਸ਼ਨ, ਅਕਸਰ ਲੰਬੇ ਸਮੇਂ ਤੱਕ ਕਮਰ ਦੇ ਵਿੱਚ ਦਰਦ ਕਰਦਾ ਰਹਿੰਦਾ ਹੈ। ਹੁਣ ਗੱਲ ਆਉਂਦੀ ਹੈ ਵੀ ਕਮਰ ਦਰਦ ਤੋਂ ਆਰਾਮ ਦੇ ਲਈ ਆਯੁਰਵੇਦ ਦੇ ਨੁਸਖੇ ਕਿਹੜੇ ਹੁੰਦੇ ਨੇ। ਤਾਂ ਆਯੁਰਵੇਦ ਮਾਹਿਰਾਂ ਦੇ ਮੁਤਾਬਕ ਕੁਝ ਘਰੇਲੂ ਨੁਸਖਿਆਂ ਦੇ ਨਾਲ ਦਰਦ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਹੈ, ਜਿਵੇਂ ਕਿ ਸੌ ਗ੍ਰਾਮ ਮਖਾਣੇ, ਪੰਜਾਹ ਗ੍ਰਾਮ ਖਸਖਸ, ਪੰਜਾਹ ਗ੍ਰਾਮ ਸਫੇਦ ਤਿਲ, ਪੰਜਾਹ ਗ੍ਰਾਮ ਤਰਬੂਜ਼ ਦੇ ਬੀਜ, ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਸੀ ਘਿਓ ਦੇ ਵਿੱਚ ਹਲਕਾ ਭੁੰਨ ਲਓ, ਫਿਰ ਠੰਡਾ ਕਰਕੇ ਮਿਕਸੀ ਦੇ ਵਿੱਚ ਪੀਸ ਕੇ ਪਾਊਡਰ ਤਿਆਰ ਕਰੋ। ਇਸ ਪਾਊਡਰ ਦਾ ਇੱਕ ਇੱਕ ਚਮਚ ਸਵੇਰੇ ਸ਼ਾਮ ਦੁੱਧ ਦੇ ਨਾਲ ਸੇਵਨ ਕਰੋ। ਇਸ ਦੇ ਨਾਲ ਕਮਰ ਦਰਦ ਤੋਂ ਕਾਫੀ ਹੱਦ ਤੱਕ ਰਾਹਤ ਮਿਲੇਗੀ। ਹੋਰ ਘਰੇਲੂ ਇਲਾਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਸਿਕਾਈ। ਗਰਮ ਪਾਣੀ ਦੀ ਬੋਤਲ ਜਾਂ ਫਿਰ ਜੈਲ ਪੈਕ ਦੇ ਨਾਲ ਕਮਰ ਦੀ ਸਿਕਾਈ ਕਰਨ ਦੇ ਨਾਲ ਤੁਰੰਤ ਆਰਾਮ ਮਿਲਦਾ ਹੈ। ਤੇਲ ਦੀ ਮਾਲਿਸ਼। ਸਰੋਂ ਦੇ ਤੇਲ ਦੇ ਵਿੱਚ ਲਸਣ, ਅਜਵਾਇਨ ਅਤੇ ਮੇਥੀ ਦਾਣੇ ਪਾ ਕੇ ਉਬਾਲੋ। ਇਸ ਤੇਲ ਨੂੰ ਕੋਸਾ ਕਰਕੇ ਕਮਰ ਦੀ ਮਾਲਿਸ਼ ਕਰਨ ਦੇ ਨਾਲ ਦਰਦ ਤੋਂ ਆਰਾਮ ਮਿਲਦਾ ਹੈ। ਮਾਹਿਰਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਡਿਲੀਵਰੀ ਤੋਂ ਬਾਅਦ ਕਮਰ ਦਰਦ ਲੰਬੇ ਸਮੇਂ ਤੱਕ ਰਹੇ ਤਾਂ ਘਰੇਲੂ ਨੁਸਖਿਆਂ ਦੇ ਨਾਲ ਨਾਲ ਡਾਕਟਰੀ ਸਲਾਹ ਵੀ ਲੈਣੀ ਬਹੁਤ ਹੀ ਜ਼ਿਆਦਾ ਅ, ਜ਼ਰੂਰੀ ਹੈ। ਤਾਂ ਇਹ ਕੁਝ ਗੱਲਾਂ ਨੇ ਜੋ ਕਿ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਨੇ। ਜੇਕਰ ਕਿਸੇ ਨੂੰ ਵੀ ਅ, ਜੋ ਕਿ C-Section operate ਹੁੰਦਾ ਹੈ, ਖਾਸ ਕਰ ਡਿਲੀਵਰੀ ਤੋਂ ਬਾਅਦ, ਅਕਸਰ ਜਿਵੇਂ ਕਹਿ ਦਿੰਦੇ ਆ ਵੀ ਮਰਦਾਂ ਦੇ ਅ, ਕਮਰ ਦੇ ਵਿੱਚ ਵੀ ਦਰਦ ਰਹਿੰਦਾ ਹੈ, ਪਰ ਖਾਸ ਕਰਕੇ ਡਿਲੀਵਰੀ ਤੋਂ ਬਾਅਦ ਔਰਤਾਂ ਦੇ ਕਮਰ ਦੇ ਵਿੱਚ ਕਾਫੀ ਦਰਦ ਬਣਿਆ ਰਹਿੰਦਾ ਹੈਗਾ ਤੇ ਉਹ ਡਾਕਟਰਾਂ ਕੋਲ ਜਾ ਕੇ ਵੀ ਥੱਕ ਜਾਂਦੀਆਂ ਨੇ ਤੇ ਦਰਦ ਦੇ ਵਿੱਚ ਉਹਨਾਂ ਤੋਂ ਨਾ ਤਾਂ ਪਿਆ ਜਾਂਦਾ, ਨਾ ਤਾਂ ਕੋਈ ਕੰਮਕਾਜ ਹੁੰਦਾ ਹੈ। ਤਾਂ ਉਹ ਇਹ ਪਾਊਡਰ ਬਣਾ ਕੇ ਅ, ਜੋ ਕਿ ਸਵੇਰੇ ਸ਼ਾਮ ਲੈ ਸਕਦੀਆਂ ਨੇ ਤਾਂ ਉਹਨਾਂ ਨੂੰ ਕਾਫੀ ਹੱਦ ਤੱਕ ਆਰਾਮ ਵੀ ਮਿਲ ਸਕਦਾ ਹੈ। ਪਰ ਜੇਕਰ ਤੁਸੀਂ ਡਾਕਟਰ ਦੀ ਸਲਾਹ ਵੀ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਇਹ ਨੁਸਖਾ ਬਹੁਤ ਹੀ ਕਾਰਗਰ ਹੈ। ਆਯੁਰਵੇਦ ਦੇ ਹਿਸਾਬ ਦੇ ਨਾਲ ਇਹ ਨੁਸਖੇ ਨੂੰ ਤਿਆਰ ਕੀਤਾ ਗਿਆ ਹੈਗਾ ਤੇ ਬਹੁਤ ਔਰਤਾਂ ਨੂੰ ਇਸ ਤੋਂ ਫਾਇਦਾ ਵੀ ਮਿਲਿਆ।